ਜੇਕਰ ਤੁਸੀਂ ਵੀ H D F C ਦਾ credit card ਯੂਜ਼ ਕਰ ਰਹੇ ਹੋ ਜਾਂ ਕਾਰਡ ਲੈਣ ਬਾਰੇ ਸੋਚ ਰਹੇ ਹੋ, ਤਾਂ ਤੁਹਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ H D F C ਨੇ ਆਪਣੇ credit cards ਦੇ ਵਿੱਚ ਰੀਸੈਂਟਲੀ ਕੁਝ ਚੇਂਜਸ ਅਨਾਉਂਸ ਕੀਤੇ ਆ। H D F C ਨੇ ਕਾਫੀ ਸਾਰੀਆਂ ਕੈਟਾਗਰੀਜ਼, ਜਿਵੇਂ ਕਿ ਰੈਂਟ, ਯੂਟਿਲਿਟੀਜ਼, ਐਜੂਕੇਸ਼ਨ ਫੀਸ, ਇਹ ਸਾਰੀਆਂ ਚੀਜ਼ਾਂ ਦੀ ਪੇਮੈਂਟ ਤੇ ਆਪਣੇ ਜੋ ਚਾਰਜੇਸ ਆ ਉਹ ਵਧਾ ਦਿੱਤੇ ਆ। ਤੇ ਇਸ ਅਨਾਉਂਸਮੈਂਟ ਤੋਂ ਬਾਅਦ ਆਲਮੋਸਟ ਸਾਰੇ ਵਿਊਅਰਸ ਦੇ ਦਿਮਾਗ ਦੇ ਵਿੱਚ ਇੱਕੋ ਹੀ ਸਵਾਲ ਆ ਰਿਹਾ ਹੈ ਵੀ ਚਾਰਜੇਸ ਵਧਣ ਤੋਂ ਬਾਅਦ H D F C ਦੇ ਕਿਹੜੇ credit cards ਬੈਸਟ ਹੋਣਗੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਦੇਖਾਂਗੇ ਵੀ ਉਹ ਚੇਂਜਸ ਕਿਹੜੇ ਨੇ, ਇਹਨਾਂ ਚੇਂਜਸ ਤੋਂ ਬਾਅਦ H D F C ਦੇ best credit cards ਕਿਹੜੇ ਹੋਣਗੇ ਤੇ H D F C ਦੇ credit cards ਲਈ ਅਪਲਾਈ ਕਿਵੇਂ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਉਹ ਚੇਂਜਸ ਹੀ ਦੇਖਦੇ ਹਾਂ। ਹੁਣ ਵੈਸੇ ਤਾਂ H D F C ਨੇ ਛੇ ਸੱਤ ਕੈਟਾਗਰੀਜ਼ ਦੇ ਵਿੱਚ ਚਾਰਜੇਸ ਅਨਾਉਂਸ ਕੀਤੇ ਆ, ਬਟ ਇਹਦੇ ਵਿੱਚੋਂ ਦੋ ਕੈਟਾਗਰੀਜ਼ ਕਾਫੀ ਪ੍ਰੋਮਿਨੈਂਟ ਹੈ, ਰੈਂਟ ਤੇ ਐਜੂਕੇਸ਼ਨ ਫੀਸ। ਇੱਕ ਅਗਸਤ ਤੋਂ ਬਾਅਦ ਜੇਕਰ ਤੁਸੀਂ ਆਪਣੇ H D F C credit card ਨੂੰ ਯੂਜ਼ ਕਰਕੇ ਆਪਣੀ ਰੈਂਟ ਪੇਮੈਂਟ ਕਰਦੇ ਹੋ ਕਿਸੇ ਵੀ ਥਰਡ ਪਾਰਟੀ ਐਪ ਨੂੰ ਯੂਜ਼ ਕਰਕੇ, ਜਿਵੇਂ ਕਿ ਕ੍ਰੈਡ ਚੈੱਕ, Paytm ਵਗੈਰਾ ਤੋਂ, ਤਾਂ ਤੁਹਾਨੂੰ ਇੱਕ ਪਰਸੈਂਟ ਐਕਸਟਰਾ ਚਾਰਜੇਸ ਲੱਗੇਗਾ, ਜਿਹਦੇ ਕਿ ਮੈਕਸਿਮਮ ਕੈਪਿੰਗ ਤਿੰਨ ਹਜ਼ਾਰ ਰੁਪਏ ਪਰ ਟ੍ਰਾਂਜੈਕਸ਼ਨ ਹੈ। ਸਿਮਿਲਰਲੀ, ਜੇਕਰ ਤੁਸੀਂ ਆਪਣੇ H D F C credit card ਨੂੰ ਯੂਜ਼ ਕਰਦੇ ਹੋ ਆਪਣੇ ਐਜੂਕੇਸ਼ਨਲ ਐਕਸਪੈਂਸਸ ਲਈ, ਜਿਵੇਂ ਕਿ ਟਿਊਸ਼ਨ ਫੀ, ਹੋਸਟਲ ਫੀਸ ਵਗੈਰਾ ਲਈ, ਕਿਸੇ ਵੀ ਥਰਡ ਪਾਰਟੀ ਐਪ ਨੂੰ ਯੂਜ਼ ਕਰਕੇ ਪੇਮੈਂਟ ਕਰਦੇ ਹੋ, ਤਾਂ ਤੁਹਾਨੂੰ ਇੱਕ ਪਰਸੈਂਟ ਐਕਸਟਰਾ ਚਾਰਜ ਲੱਗੇਗਾ, ਜਿਹਦੀ ਕਿ ਮੈਕਸਿਮਮ ਕੈਪਿੰਗ ਤਿੰਨ ਹਜ਼ਾਰ ਰੁਪਏ ਪਰ ਟ੍ਰਾਂਜੈਕਸ਼ਨ ਹੈ। ਹੁਣ ਇੱਥੇ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਤੁਸੀਂ ਆਪਣੇ ਸਕੂਲ, ਕਾਲਜ ਦੇ ਵਿੱਚ ਡਾਇਰੈਕਟਲੀ ਜੇਕਰ ਆਪਣੇ H D F C ਦੇ credit card ਨੂੰ ਸਵਾਈਪ ਕਰਦੇ ਹੋ, ਤਾਂ ਇਹ ਇੱਕ ਪਰਸੈਂਟ ਦੀ ਐਕਸਟਰਾ ਫੀਸ ਤੁਹਾਨੂੰ ਨਹੀਂ ਲੱਗੇਗੀ। ਇਹ ਸਿਰਫ ਥਰਡ ਪਾਰਟੀ ਐਪਸ ਦੇ ਲਈ ਹੈ। ਹੁਣ ਇਹ ਦੋ ਤਾਂ ਸੀ ਮੇਜਰ ਚੇਂਜਸ, ਬਾਕੀ ਦੇ ਚੇਂਜਸ ਵੀ ਦੇਖ ਲੈਣੇ ਆ। ਜੇਕਰ ਤੁਸੀਂ ਪੰਜਾਹ ਹਜ਼ਾਰ ਤੋਂ ਜ਼ਿਆਦਾ ਯੂਟਿਲਿਟੀ ਬਿੱਲ ਪੇਮੈਂਟ ਕਰਦੇ ਹੋ ਆਪਣੇ H D F C credit card ਤੋਂ, ਤਾਂ ਤੁਹਾਨੂੰ ਇੱਕ ਪਰਸੈਂਟ ਐਕਸਟਰਾ ਚਾਰਜ ਲੱਗੇਗਾ, ਜਿਹਦੀ ਕਿ ਮੈਕਸਿਮਮ ਕੈਪਿੰਗ ਤਿੰਨ ਹਜ਼ਾਰ ਰੁਪਏ ਪਰ ਟ੍ਰਾਂਜੈਕਸ਼ਨ ਹੈ। ਜੇਕਰ ਤੁਸੀਂ ਪੰਦਰਾਂ ਹਜ਼ਾਰ ਤੋਂ ਵੱਧ ਦੀ ਫਿਊਲ ਟ੍ਰਾਂਜੈਕਸ਼ਨ ਕਰਦੇ ਹੋ, ਤਾਂ ਵੀ ਤੁਹਾਨੂੰ ਇੱਕ ਪਰਸੈਂਟ ਐਕਸਟਰਾ ਚਾਰਜ ਲੱਗੇਗਾ। credit card ਦੇ ਰਿਵਾਰਡ ਰਿਡੀਮ ਕਰਨ ਤੇ ਵੀ ਹੁਣ H D F C credit card ਤੁਹਾਨੂੰ ਫੀਸ ਚਾਰਜ ਕਰੇਗਾ, ਜੋ ਕਿ ਪੰਜਾਹ ਰੁਪੀਸ ਪਰ ਰਿਡੈਂਪਸ਼ਨ ਹੋਏਗਾ ਤੇ ਇਹ ਸਿਰਫ ਸਟੇਟਮੈਂਟ ਕ੍ਰੈਡਿਟ ਦੇ ਲਈ ਹੀ ਵੈਲਿਡ ਹੋਏਗਾ। ਜੇਕਰ ਤੁਸੀਂ ਆਪਣੇ ਖਰਚਿਆਂ ਨੂੰ E M I ਦੇ ਵਿੱਚ ਕਨਵਰਟ ਕਰਦੇ ਹੋ, ਤਾਂ ਤੁਹਾਨੂੰ ਦੋ ਸੌ ਨੜਿੰਨਵੇਂ ਰੁਪਏ ਦੀ ਪ੍ਰੋਸੈਸਿੰਗ ਫੀਸ ਲੱਗੇਗੀ। ਤੇ ਲਾਸਟ ਚੇਂਜ ਹੈ ਕਿ H D F C ਨੇ ਆਪਣੇ ਦੋ credit card ਛੇ C ਤੇ ਛੇ C X L ਦੀ ਐਨੂਅਲ ਤੇ ਰੀਨਿਊਅਲ ਫੀਸ ਵਧਾ ਦਿੱਤੀ ਹੈ, ਜਿਹਦੇ ਵਿੱਚ ਛੇ C ਦੀ ਫੀਸ ਪੰਜ ਸੌ ਰੁਪਏ ਤੇ ਵਧਾ ਕੇ ਪੰਦਰਾਂ ਸੌ ਰੁਪਏ ਹੋ ਚੁੱਕੀ ਹੈ ਤੇ ਛੇ C X L ਦੀ ਫੀਸ ਪੰਦਰਾਂ ਸੌ ਤੋਂ ਵਧਾ ਕੇ ਤਿੰਨ ਹਜ਼ਾਰ ਰੁਪਏ ਹੋ ਚੁੱਕੀ ਹੈ। ਹੁਣ ਸਵਾਲ ਇਹ ਹੁੰਦਾ ਹੈ ਵੀ ਇੰਨੇ ਸਾਰੇ ਚੇਂਜਸ ਤੋਂ ਬਾਅਦ ਦੋ ਹਜ਼ਾਰ ਚੌਵੀ ਜਾਂ ਇਸ ਤੋਂ ਬਾਅਦ H D F C ਦੇ best credit cards ਕਿਹੜੇ ਹੋਣਗੇ? ਸਭ ਤੋਂ ਪਹਿਲੇ ਨੰਬਰ ਤੇ ਅਸੀਂ ਬਿਗਨਰ ਕੈਟਾਗਰੀ ਲਈ ਪਿਕ ਕਰਾਂਗੇ H D F C Millennia credit card। ਵੈਸੇ ਤਾਂ ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ ਹਜ਼ਾਰ ਰੁਪਏ ਪਲੱਸ G S T ਹੈ, ਬਟ ਜਿੱਦਾਂ ਹੀ ਤੁਸੀਂ ਹਜ਼ਾਰ ਰੁਪਏ ਦੀ ਫੀਸ ਪੇ ਕਰ ਦੋਗੇ, ਤੁਹਾਨੂੰ ਉਨੇ ਹੀ ਕੈਸ਼ ਪੁਆਇੰਟਸ ਮਿਲ ਜਾਣਗੇ। ਪਰ ਯਾਦ ਰਹੇ ਕਿ ਜਿਹੜਾ ਅਠਾਰਾਂ ਪਰਸੈਂਟ ਦਾ G S T ਹੈ, ਉਹਦਾ ਕੋਈ ਕੈਸ਼ਬੈਕ ਨਹੀਂ ਮਿਲੇਗਾ। H D F C ਦੇ ਵਿੱਚ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ Amazon, Flipkart, Myntra, Swiggy, Uber, Zomato ਵਗੈਰਾ ਤੇ, ਬਟ ਇਹਦੀ ਮੈਕਸਿਮਮ ਕੈਪਿੰਗ ਹਜ਼ਾਰ ਰੁਪਏ ਪਰ ਮੰਥ ਹੀ ਹੈ। ਤੇ ਜੇ ਦੇਖਿਆ ਜਾਵੇ ਤਾਂ ਇਹ ਹਜ਼ਾਰ ਰੁਪਏ ਦਾ ਬੈਨੀਫਿਟ ਲੈਣ ਲਈ ਤੁਹਾਨੂੰ ਵੀਹ ਹਜ਼ਾਰ ਰੁਪਏ ਖਰਚ ਕਰਨੇ ਪੈਣਗੇ, ਜੋ ਕਿ ਮੈਨੂੰ ਲੱਗਦਾ ਹੈ ਕਿ ਬਿਗਨਰਸ ਦੇ ਤੌਰ ਤੇ ਕਾਫੀ ਸਫੀਸ਼ੀਐਂਟ ਹੈ। ਆਫਲਾਈਨ ਸਪੈਂਡਸ ਕਰਨ ਤੇ ਵੀ H D F C Millennia ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਤੇ ਇਹਦੀ ਵੀ ਮੈਕਸਿਮਮ ਕੈਪਿੰਗ ਹਜ਼ਾਰ ਰੁਪਏ ਪਰ ਮੰਥ ਹੈ। ਇਸ ਤੋਂ ਇਲਾਵਾ H D F C ਦੇ ਸਮਾਰਟ ਬਾਏ ਤੇ ਕੂਪਨ ਖਰੀਦਣ ਤੇ ਤੁਹਾਨੂੰ ਪੰਜ ਤੋਂ ਛੇ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ। ਹੁਣ ਉਹ ਕੈਸ਼ਬੈਕ ਕਿਵੇਂ ਮਿਲਦਾ ਹੈ, ਇਹਦੇ ਲਈ ਤੁਹਾਨੂੰ bekifaayati community join ਕਰਨੀ ਪਏਗੀ। ਜੁਆਇਨ ਕਰਨ ਦਾ ਲਿੰਕ ਡਿਸਕ੍ਰਿਪਸ਼ਨ 'ਚ ਹੈ। ਹੁਣ ਆਨਲਾਈਨ ਸ਼ਾਪਿੰਗ ਦੇ ਵਿੱਚ ਹੀ ਮੈਂ credit card ਰੈਕਮੈਂਡ ਕਰੂੰਗਾ, ਉਹ H D F C Tata Neu Infinity। ਇਸ ਕਾਰਡ ਦੀ ਐਨੂਅਲ ਫੀਸ ਪੰਦਰਾਂ ਸੌ ਰੁਪਏ ਪਲੱਸ G S T ਹੈ, ਬਟ ਜਿੱਦਾਂ ਹੀ ਤੁਸੀਂ ਇਹ ਕਾਰਡ ਦੀ ਫੀਸ ਪੇ ਕਰ ਦਿੰਦੇ ਹੋ, ਤੁਹਾਨੂੰ ਪੰਦਰਾਂ ਸੌ ਰੁਪਏ ਦੇ ਟਾਟਾ ਨਿਓ ਕੋਇਨਸ ਮਿਲ ਜਾਂਦੇ ਆ, ਜਿਨ੍ਹਾਂ ਨੂੰ ਕਿ ਤੁਸੀਂ ਟਾਟਾ ਨਿਓ ਐਪ ਤੇ ਯੂਜ਼ ਕਰ ਸਕਦੇ ਹੋ। ਇੱਕ ਨਿਓ ਕੋਇਨ ਦੀ ਵੈਲਿਊ ਇੱਕ ਰੁਪਏ ਹੈ ਤੇ ਪੰਦਰਾਂ ਸੌ ਰੁਪਏ ਦੀ ਐਨੂਅਲ ਫੀਸ ਵੀ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਤਿੰਨ ਲੱਖ ਰੁਪਏ ਆਪਣੇ ਕਾਰਡ ਤੋਂ ਸਪੈਂਡ ਕਰ ਦਿੰਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ ਟਾਟਾ ਨਿਓ ਬ੍ਰਾਂਡ ਪਾਰਟਨਰਸ ਤੇ ਪੰਜ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ ਤੇ ਨਾਨ ਪਾਰਟਨਰ ਬ੍ਰਾਂਡਸ ਤੇ ਡੇਢ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ ਤੇ ਇਹ ਕੈਸ਼ਬੈਕ ਤੁਹਾਨੂੰ ਟਾਟਾ ਨਿਓ ਕੋਇਨਸ ਦੀ ਫਾਰਮ ਦੇ ਵਿੱਚ ਮਿਲਦਾ ਹੈ। ਤੇ ਜੇਕਰ U P I ਦੀ ਗੱਲ ਕਰੀਏ ਤਾਂ ਪਹਿਲਾਂ ਤੁਹਾਨੂੰ ਡੇਢ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਸੀ ਕਿਸੇ ਵੀ U P I I D ਤੋਂ, ਬਟ ਹੁਣ ਇਹ ਡੇਢ ਪਰਸੈਂਟ ਦਾ ਕੈਸ਼ਬੈਕ ਤਾਂ ਹੀ ਮਿਲੇਗਾ ਜੇਕਰ ਤੁਸੀਂ ਟਾਟਾ ਨਿਓ ਦੀ U P I I D ਤੋਂ ਪੇ ਕਰੋਗੇ। ਇਸ ਕਾਰਡ ਦੇ ਨਾਲ ਤੁਹਾਨੂੰ ਅੱਠ ਡੋਮੈਸਟਿਕ ਤੇ ਚਾਰ ਇੰਟਰਨੈਸ਼ਨਲ ਕੰਪਲੀਮੈਂਟਰੀ ਲੌਂਜ ਐਕਸੈਸ ਵੀ ਮਿਲ ਜਾਂਦੇ ਆ। ਹੁਣ ਅੱਗੇ ਦੇਖਦੇ ਹਾਂ best card in cashback category। ਹੁਣ ਸੱਚ ਦੱਸਾਂ ਤਾਂ H D F C ਦਾ ਕੋਈ ਵੀ ਕਾਰਡ ਇਸ ਕੈਟਾਗਰੀ ਦੇ ਵਿੱਚ ਇੰਨਾ ਸਟਰੋਂਗ ਨਹੀਂ ਹੈ। S B I ਦਾ S B I cashback winner ਹੈ, ਬਟ ਜੇਕਰ ਮੈਨੂੰ ਕੋਈ ਵੀ ਕਾਰਡ ਚੂਜ਼ ਕਰਨਾ ਪਵੇ, ਉਹ ਵੀ H D F C ਦਾ, ਤਾਂ ਮੈਂ ਚੂਜ਼ ਕਰੂੰਗਾ H D F C Money Back Plus। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ ਪੰਜ ਸੌ ਰੁਪਏ ਪਲੱਸ G S T ਹੈ ਤੇ ਜਿੱਦੇ ਤੁਸੀਂ ਜੁਆਇਨਿੰਗ ਫੀਸ ਦਿੰਦੇ ਹੋ, ਤੁਹਾਨੂੰ ਪੰਜ ਸੌ ਰੁਪਏ ਦੇ ਕੈਸ਼ ਪੁਆਇੰਟਸ ਮਿਲ ਜਾਂਦੇ ਆ। ਤੇ ਜੇਕਰ ਤੁਸੀਂ ਇਸ ਕਾਰਡ ਤੋਂ ਇੱਕ ਸਾਲ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਸਪੈਂਡ ਕਰ ਦਿੰਦੇ ਹੋ, ਤਾਂ ਤੁਹਾਡੀ ਇਹ ਜਿਹੜੀ ਐਨੂਅਲ ਫੀਸ ਹੈ ਵੀ ਵੇਵ ਆਫ ਹੋ ਜਾਂਦੀ ਹੈ। ਸੋ ਇਫੈਕਟਿਵਲੀ ਜਿਹੜਾ ਤੁਹਾਡਾ ਕਾਰਡ ਆ, ਉਹ ਫ੍ਰੀ ਹੀ ਹੋ ਜਾਂਦਾ ਹੈ। ਪਲੱਸ ਇਸ ਕਾਰਡ ਤੋਂ ਇੱਕ ਕੁਆਟਰ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਸਪੈਂਡ ਕਰਨ ਤੇ ਤੁਹਾਨੂੰ ਪੰਜ ਸੌ ਰੁਪਏ ਦਾ ਵਾਊਚਰ ਵੀ ਮਿਲਦਾ ਹੈ। ਵੈਸੇ ਤਾਂ ਇਸ ਕਾਰਡ ਦਾ ਨਾਰਮਲ ਰਿਵਾਰਡ ਰੇਟ ਜ਼ੀਰੋ ਪੁਆਇੰਟ ਇੱਕ ਅੱਠ ਪਰਸੈਂਟ ਹੈ, ਬਟ ਇਸ ਕਾਰਡ ਦਾ ਸਭ ਤੋਂ ਵੱਡਾ U S P ਇਹ ਹੈ ਕਿ ਤੁਹਾਨੂੰ ਦਸ ਐਕਸ ਰਿਵਾਰਡਸ, ਮਤਲਬ ਕਿ ਇੱਕ ਪੁਆਇੰਟ ਅੱਠ ਪਰਸੈਂਟ ਦੇ ਰਿਵਾਰਡਸ ਮਿਲ ਸਕਦੇ ਆ Amazon, Big Basket, Flipkart, Reliance Smart, Superstore ਤੇ Swiggy ਵਗੈਰਾ ਤੇ। ਹੁਣ ਲਾਸਟ ਕੈਟਾਗਰੀ ਦੇ ਵਿੱਚ ਦੇਖਦੇ ਹਾਂ ਪ੍ਰੀਮੀਅਮ ਕਾਰਡ, ਤੇ ਇਸ ਕੈਟਾਗਰੀ ਦੇ ਵਿੱਚ ਇਹ ਕਲੀਅਰ ਵਿਨਰ ਹੈ। H D F C ਦਾ Infinia Metal Credit Card India ਦਾ ਸਭ ਤੋਂ best credit card ਹੈ। ਕੁਝ ਟਾਈਮ ਤੱਕ ਪਹਿਲਾਂ ਐਕਸਿਸ ਮੈਗਨਸ ਇਹਨੂੰ ਵਧੀਆ ਟੱਕਰ ਦੇ ਰਿਹਾ ਸੀ, ਬਟ ਐਕਸਿਸ ਮੈਗਨਸ ਦੀ ਕਾਫੀ ਡਿਵੈਲਿਊਏਸ਼ਨ ਹੋਣ ਕਰਕੇ H D F C ਦਾ ਇਨਫੀਨੀਆ ਹੁਣ ਕਲੀਅਰ ਵਿਨਰ ਬਣ ਚੁੱਕਿਆ ਹੈ। ਹੁਣ H D F C Infinia ਦੇ ਵਿੱਚ ਨਾਰਮਲ ਰਿਵਾਰਡ ਰੇਟ ਤਿੰਨ ਪੁਆਇੰਟ ਤਿੰਨ ਪਰਸੈਂਟ ਦਾ ਮਿਲਦਾ ਹੈ, ਬਟ ਜੇਕਰ ਤੁਸੀਂ ਇਹਨੂੰ H D F C ਦੇ ਸਮਾਰਟ ਬਾਈ ਪੋਰਟਲ ਤੇ ਯੂਜ਼ ਕਰੋਗੇ, ਤਾਂ ਤੁਹਾਡਾ ਇਹ ਰਿਵਾਰਡ ਸੋਲਾਂ ਪੁਆਇੰਟ ਛੇ ਪਰਸੈਂਟ ਤੱਕ ਜਾ ਸਕਦੇ ਆ, ਜੋ ਕਿ ਐਬਸੋਲੂਟਲੀ ਕ੍ਰੇਜ਼ੀ ਹੈ। H D F C Infinia card ਦੇ ਵਿੱਚ ਤੁਹਾਨੂੰ ਤੇ ਐਡ ਔਨ ਕਾਰਡ ਹੋਲਡਰ ਨੂੰ domestic plus international unlimited lounge access ਮਿਲ ਜਾਂਦਾ ਹੈ, plus one complimentary night stay with in I T C, plus one complimentary night stay in I T C, one plus one on buffet in I T C hotels, complimentary Club Marriott membership, global personal concierge ਤੇ ਹੋਰ ਵੀ ਬਹੁਤ ਕੁਝ ਇਸ ਕਾਰਡ ਦੇ ਨਾਲ ਮਿਲਦਾ ਹੈ। ਚਲੋ, ਹੁਣ ਇਹ ਤਾਂ ਹੋ ਗਈ best credit cards ਦੀ ਗੱਲ। ਹੁਣ H D F C ਦੇ credit cards ਲਈ ਅਪਲਾਈ ਕਿਵੇਂ ਕਰਨਾ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਤੇ ਇਹ ਪੂਰਾ ਪ੍ਰੋਸੈਸ ਮੈਂ ਤੁਹਾਨੂੰ ਸਕਰੀਨ ਤੇ ਦਿਖਾਊਂਗਾ। ਸਭ ਤੋਂ ਪਹਿਲਾਂ ਜਦੋਂ ਤੁਸੀਂ H D F C ਦੀ ਵੈਬਸਾਈਟ ਤੇ ਜਾਓਗੇ, ਤਾਂ ਤੁਹਾਨੂੰ ਉੱਥੇ ਲਿਖਿਆ ਹੋਇਆ ਦਿਸੇਗਾ ਕਿ credit card ਅਪਲਾਈ ਕਰਨ ਤੇ ਤੁਹਾਨੂੰ ਪੰਦਰਾਂ ਸੌ ਰੁਪਏ ਦੇ Amazon ਵਾਊਚਰਸ ਮਿਲ ਸਕਦੇ ਆ। ਬਟ ਇਹ ਵਾਊਚਰਸ ਐਦਾਂ ਹੀ ਨਹੀਂ ਮਿਲਦੇ, ਇਹਦੀਆਂ ਵੀ ਕੁਝ ਟਰਮਸ ਐਂਡ ਕੰਡੀਸ਼ਨ ਨੇ ਤੇ ਉਹ ਸਾਰੀਆਂ ਟਰਮਸ ਐਂਡ ਕੰਡੀਸ਼ਨ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀਆਂ ਹੋਈਆਂ ਨੇ। ਚਲੋ, ਹੁਣ ਦੇਖਦੇ ਹਾਂ ਵੀ ਇਹਨੂੰ ਅਪਲਾਈ ਕਰਨ ਦਾ ਪ੍ਰੋਸੈਸ ਕੀ ਹੈ। ਇੱਥੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਮੋਬਾਈਲ ਨੰਬਰ ਪਾਉਣਾ ਹੈ ਤੇ ਫਿਰ ਤੁਸੀਂ ਆਪਣਾ ਡੇਟ ਆਫ ਬਰਥ ਜਾਂ ਫਿਰ ਪੈਨ ਕਾਰਡ ਨੰਬਰ ਪਾਉਣਾ ਹੈ। ਇਹ ਸਾਰਾ ਕੁਝ ਐਂਟਰ ਕਰਨ ਤੋਂ ਬਾਅਦ ਤੁਸੀਂ ਗੈਟ O T P ਤੇ ਕਲਿੱਕ ਕਰਨਾ ਹੈ ਤੇ ਤੁਹਾਨੂੰ ਇੱਕ O T P ਦਾ ਮੈਸੇਜ ਆਏਗਾ। ਅਗਲੇ ਪੇਜ ਤੇ ਤੁਸੀਂ O T P enter ਕਰਕੇ ਵਿਊ ਦਾ ਬੈਸਟ ਕਾਰਡ ਤੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਆਪਣੀਆਂ ਪਰਸਨਲ ਡਿਟੇਲਸ ਫਿਲ ਕਰਨੀਆਂ ਹੋਣਗੀਆਂ, ਜਿਹਦੇ ਬੇਸਿਸ ਤੇ H D F C ਤੁਹਾਨੂੰ ਆਪਣੇ ਕਾਰਡਸ ਰੈਕਮੈਂਡ ਕਰੇਗਾ। ਮੇਰੇ ਕੋਲ ਆਲਰੇਡੀ H D F C ਦੇ ਦੋ ਕਾਰਡਸ ਹੈ, ਤਾਂ ਇਹ ਟਿਊਟੋਰੀਅਲ ਮੈਂ ਤੁਹਾਡੇ ਬੈਨੀਫਿਟ ਲਈ ਬਣਾ ਰਿਹਾ। ਪਰਸਨਲ ਡਿਟੇਲ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਆਪਣਾ ਨਾਮ, gender, PAN card, personal email I D enter ਕਰਨਾ ਹੈ। ਲਾਸਟ ਦੇ ਵਿੱਚ ਤੁਹਾਡੇ ਤੋਂ ਇੰਪਲੋਇਮੈਂਟ ਟਾਈਪ ਪੁੱਛਿਆ ਜਾਏਗਾ, ਜਿੱਥੇ ਕਿ ਪੰਜ ਆਪਸ਼ਨ ਦਿਖਾਏਗਾ। ਇੱਥੇ ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਦੱਸ ਦਿੰਦਾ, ਮਤਲਬ ਕਿ ਇਹ ਇੱਕ ਓਪਨ ਸੀਕ੍ਰੇਟ ਹੈ, ਸੈਲਰੀਡ ਤੇ ਜਿਹੜੇ ਸੈਲਫ ਇੰਪਲੋਇਡ ਹੈ, ਉਹਨਾਂ ਨੂੰ ਵਧੀਆ ਕਾਰਡ ਮਿਲਣ ਦੀ ਜੋ ਪ੍ਰੋਬੇਬਿਲਿਟੀ ਉਹ ਕਾਫੀ ਵਧੀਆ ਹੁੰਦੀ ਹੈ, ਕਾਫੀ ਵੱਧ ਜਾਂਦੀ ਹੈ। ਬਾਕੀ ਸਟੂਡੈਂਟ, ਹਾਊਸਵਾਈਫ, ਰਿਟਾਇਰਡ ਨੂੰ ਥੋੜੀ ਜਿਹੀ ਦਿੱਕਤ ਆ ਸਕਦੀ ਹੈ। ਜੇਕਰ ਤੁਸੀਂ ਸੈਲਰੀਡ ਜਾਂ ਸੈਲਫ ਇੰਪਲੋਇਡ ਸਿਲੈਕਟ ਕੀਤਾ ਤਾਂ ਅਗਲੇ ਸਟੈਪ ਦੇ ਵਿੱਚ ਤੁਸੀਂ ਆਪਣੀ ਕੰਪਨੀ ਦਾ ਨਾਮ, ਤੁਹਾਡੀ ਡੈਜ਼ਿਗਨੇਸ਼ਨ, G S T ਤੇ ਤੁਹਾਡੇ ਤੋਂ ਅਫੀਸ਼ੀਅਲ ਈਮੇਲ ਆਈਡੀ ਮੰਗੀ ਜਾਏਗੀ।
ਉਹ ਸਾਰੀਆਂ ਡਿਟੇਲਸ ਤੁਸੀਂ ਭਰਨੀਆਂ ਹੋਣਗੀਆਂ। ਅਗਲੇ ਸਟੈਪ ਦੇ ਵਿੱਚ ਤੁਹਾਨੂੰ ਆਪਣਾ ਮੇਲਿੰਗ ਐਡਰੈਸ ਕਨਫਰਮ ਕਰਨਾ ਪਏਗਾ। ਹੁਣ ਜਾਂ ਤਾਂ H D F C ਵਾਲੇ Equifax ਤੋਂ ਆਟੋਮੈਟਿਕਲੀ ਚੱਕ ਲੈਣਗੇ ਜਾਂ ਫਿਰ ਤੁਹਾਨੂੰ ਮੈਨੂਅਲੀ ਐਂਟਰ ਕਰਨਾ ਪਏਗਾ। ਮੈਨੂਅਲੀ ਐਂਟਰ ਕਰਨ ਦਾ ਬੈਨੀਫਿਟ ਇਹ ਰਹਿੰਦਾ ਵੀ ਤੁਸੀਂ ਸ਼ੋਰ ਰਹਿੰਦੇ ਹੋ ਵੀ ਤੁਹਾਡਾ ਜਿਹੜਾ ਕਾਰਡ ਆ, ਉਹ ਸਹੀ ਜਗ੍ਹਾ ਤੇ ਡਿਲੀਵਰ ਹੋਵੇ। ਇਹ ਸਾਰਾ ਕੁਝ ਭਰਨ ਤੋਂ ਬਾਅਦ ਤੁਸੀਂ ਚੈੱਕ ਬੈਸਟ ਆਫਰ ਤੇ ਕਲਿੱਕ ਕਰਨਾ ਹੈ। ਹੁਣ ਤੁਹਾਡੀ ਜੋ ਇਨਫੋਰਮੇਸ਼ਨ ਤੁਸੀਂ ਭਰੀ ਹੈ, ਉਹਦੇ ਹਿਸਾਬ ਨਾਲ ਬੈਂਕ ਤੁਹਾਨੂੰ ਕੁਝ ਕਾਰਡ ਸ਼ੋ ਕਰੇਗਾ। ਜਿਵੇਂ ਕਿ ਮੈਂ ਇੱਥੇ ਆਪਣਾ ਜੋ ਡਾਟਾ ਭਰਿਆ, ਉਹਦੇ ਹਿਸਾਬ ਨਾਲ ਇੰਡੀਅਨ ਆਇਲ, ਮਿਲੇਨੀਆ ਤੇ ਮਨੀ ਬੈਕ ਪਲੱਸ ਸ਼ੋ ਕਰ ਰਿਹਾ ਹੈ। ਤੁਸੀਂ ਇਹਨਾਂ ਚੋਂ ਕੋਈ ਵੀ ਕਾਰਡ ਚੂਜ਼ ਕਰ ਸਕਦੇ ਹੋ। ਮੈਂ ਰੈਂਡਮਲੀ ਮਿਲੇਨੀਆ ਚੂਜ਼ ਕਰਕੇ ਕਨਫਰਮ ਤੇ ਕਲਿੱਕ ਕਰ ਦੇਣਾ। ਇੱਥੇ ਸਭ ਤੋਂ ਪਹਿਲਾਂ ਮੈਨੂੰ ਆਪਣਾ ਆਫਿਸ ਐਡਰੈਸ ਸਿਲੈਕਟ ਕਰਨਾ ਹੋਏਗਾ, ਪਲੱਸ ਤੁਹਾਨੂੰ ਇੱਥੇ ਆਪਣੀ ਇਨਕਮ ਡਿਟੇਲਸ ਵੀ ਦੇਣੀ ਪਏਗੀ। ਇੱਥੇ H D F C ਦੇ ਮੋਸਟ ਕਾਰਡ ਦੀ ਜੋ ਘੱਟੋ ਘੱਟ ਐਲੀਜੀਬਿਲਟੀ ਹੈ, ਉਹ ਚਾਰ ਤੋਂ ਪੰਜ ਲੱਖ ਐਨਮ ਹੀ ਰਹਿੰਦੀ ਹੈ। ਤਾਂ ਮੇਕ ਸ਼ੋਰ ਕਿ ਕਾਰਡ ਅਪਲਾਈ ਕਰਨ ਤੋਂ ਪਹਿਲਾਂ ਤੁਸੀਂ ਇਹ ਦੇਖ ਲਓ ਵੀ ਤੁਹਾਡੀ ਇਨਕਮ ਓਨੀ ਹੋਵੇ ਜਿਹਦੇ ਨਾਲ ਤੁਸੀਂ ਅਪਲਾਈ ਕਰ ਸਕੋ। ਇੱਥੇ ਮੈਂ ਛੇ ਲੱਖ ਐਂਟਰ ਕੀਤਾ ਹੈ। ਇਸ ਤੋਂ ਥੱਲੇ ਤੁਸੀਂ C K Y C ਯਾਨੀ ਕਿ ਸੈਂਟਰਲ K Y C ਦੀਆਂ ਡਿਟੇਲਸ ਐਂਟਰ ਕਰਨੀਆਂ ਹੋਣਗੀਆਂ, ਜਿਵੇਂ ਕਿ ਮਦਰਸ ਨੇਮ। ਤੇ ਜੇਕਰ ਤੁਸੀਂ ਅਲੱਗ ਤੋਂ C K Y C ਦੇ ਲਈ ਰਜਿਸਟਰ ਨਹੀਂ ਕੀਤਾ ਹੋਇਆ, ਤਾਂ ਨੀਚੇ "Are you registered for C K Y C" ਤੇ ਨੋ ਕਲਿੱਕ ਕਰਨਾ ਹੈ ਤੇ ਉਸ ਤੋਂ ਨੀਚੇ ਵਾਲੀ option "Were you helped by H D F C employee" ਤੇ ਵੀ ਨੋ ਹੀ ਕਲਿੱਕ ਕਰਨਾ ਹੈ। ਕੰਟੀਨਿਊ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ K Y C ਦੇ ਲਈ ਦੋ ਆਪਸ਼ਨ ਦਿਖਣਗੀਆਂ। ਤੁਸੀਂ ਫਰਸਟ ਵਾਲੀ ਆਪਸ਼ਨ ਤੇ ਕਲਿੱਕ ਕਰਨਾ ਹੈ ਤੇ ਅਗਲੇ ਸਟੈਪ ਦੇ ਵਿੱਚ ਤੁਸੀਂ I agree ਤੇ ਕਲਿੱਕ ਕਰਕੇ ਪ੍ਰੋਸੀਡ ਟੂ E K Y C ਤੇ ਕਲਿੱਕ ਕਰਨਾ ਹੈ। ਅਗਲੇ ਸਟੈਪ ਦੇ ਵਿੱਚ ਤੁਹਾਨੂੰ ਤੁਹਾਡਾ ਆਧਾਰ ਨੰਬਰ ਵੈਰੀਫਾਈ ਕਰਨ ਦੇ ਲਈ ਆਪਣਾ ਸਿੰਪਲੀ ਆਧਾਰ ਨੰਬਰ ਭਰਨਾ ਹੈ ਤੇ ਗੈਟ O T P ਤੇ ਕਲਿੱਕ ਕਰਕੇ ਤੇ O T P ਭਰ ਕੇ ਵੈਰੀਫਾਈ ਕਰਨਾ ਹੈ। ਵੀਡੀਓ K Y C ਦੇ ਲਈ ਹੁਣ ਤੁਹਾਡੀ ਸਾਰੀ ਐਪਲੀਕੇਸ਼ਨ ਪੂਰੀ ਹੋ ਗਈ ਹੈ। ਅਗਲੇ ਸਟੈਪ ਦੇ ਵਿੱਚ ਤੁਹਾਡੀ ਵੀਡੀਓ K Y C ਹੋਏਗੀ। K Y C ਤੋਂ ਪਹਿਲਾਂ ਤੁਹਾਡੇ ਕੋਲੇ ਤੁਹਾਡਾ ਪੈਨ ਕਾਰਡ, ਆਧਾਰ ਕਾਰਡ, ਦੋ ਬਲੈਂਕ ਪੇਪਰਸ ਤੇ ਪੈਨ ਹੋਣਾ ਚਾਹੀਦਾ ਹੈ। ਵੀਡੀਓ K Y C ਦੇ ਲਈ ਤੁਹਾਨੂੰ ਤੁਹਾਡੇ ਫੋਨ ਦੇ ਕੈਮਰਾ, ਮਾਈਕ੍ਰੋਫੋਨ, ਲੋਕੇਸ਼ਨ ਦਾ ਐਕਸੈਸ ਦੇਣਾ ਪਏਗਾ। ਵੀਡੀਓ K Y C ਵੇਲੇ ਬੈਂਕ ਦੇ ਅਫੀਸ਼ੀਅਲ ਤੁਹਾਡੇ ਤੋਂ ਕੁਝ ਸਵਾਲ ਪੁੱਛ ਸਕਦੇ ਆ, ਜਿਵੇਂ ਕਿ ਤੁਹਾਡਾ ਡੇਟ ਆਫ ਬਰਥ, ਤੁਹਾਡਾ ਨਾਮ ਵਗੈਰਾ, ਤੇ ਤੁਹਾਨੂੰ ਆਪਣਾ ਪੈਨ ਕਾਰਡ ਤੇ ਆਧਾਰ ਕਾਰਡ ਦਿਖਾਉਣਾ ਪਏਗਾ। ਹੁਣ ਵੀਡੀਓ K Y C successful ਹੁੰਦੇ ਹੀ ਤੁਹਾਡੀ ਐਪਲੀਕੇਸ਼ਨ ਕੰਪਲੀਟ ਹੋ ਜਾਏਗੀ ਤੇ ਤੁਹਾਨੂੰ ਮੈਸੇਜ ਆ ਜਾਏਗਾ ਵੀ ਤੁਹਾਡਾ ਵਰਚੁਅਲ ਕਾਰਡ ਇਨਸਟੈਂਟ ਯੂਜ਼ ਲਈ ਰੈਡੀ ਹੋ ਚੁੱਕਿਆ ਹੈ ਤੇ ਤੁਹਾਡਾ ਫਿਜ਼ੀਕਲ ਕਾਰਡ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਤੁਹਾਡੇ ਤੱਕ ਪਹੁੰਚ ਜਾਏਗਾ। ਹੁਣ ਕਾਰਡ ਨੂੰ ਅਪਲਾਈ ਕਰਨ ਦੇ ਵਿੱਚ ਤੁਹਾਨੂੰ ਜੇਕਰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.